ਦੋਸਤ ਨੇ ਬਦਲਾ ਆ ਦਿੱਤਾ, ਪੁੱਤ ਨਸ਼ਿਆਂ ਉੱਤੇ ਲਾ ਦਿੱਤਾ। ਦੋਸਤ ਨੇ ਬਦਲਾ ਆ ਦਿੱਤਾ, ਪੁੱਤ ਨਸ਼ਿਆਂ ਉੱਤੇ ਲਾ ਦਿੱਤਾ। ਹੁਣ ਪੁੱਤ ਕਰੇ ਬਰਬਾਦੀ ਘਰ, ਮਾਪਿਆਂ ਨੂੰ ਝੱਲਣੇ ਪੈਂਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ। ਪਹਿਲਾਂ ਐਨ ਹਾਮੀ ਭਰ ਦੇਣੀ, ਫਿਰ ਜਾਣ ਕੇ ਦੇਰੀ ਕਰ ਦੇਣੀ। ਪਹਿਲਾਂ ਐਨ ਹਾਮੀ ਭਰ ਦੇਣੀ, ਫਿਰ ਜਾਣ ਕੇ ਦੇਰੀ ਕਰ ਦੇਣੀ। ਜਦ ਮੌਕਾ ਹੱਥੋਂ ਨਿਕਲ ਜਾਵੇ, ਫਿਰ ਆ ਕੇ ਸੌਰੀਆਂ ਕਹਿੰਦੇ ਨੇ। ਬਚ ਕੇ ਰਿਹਾ ਕਰ ਉਹਨਾਂ ਤੋਂ ਜੋ ਗੁੱਝਾ ਬਦਲਾ ਲੈਂਦੇ ਨੇ।